ਅਲਮਸਤ ਬਾਪੂ ਲਾਲ ਬਾਦਸ਼ਾਹ ਦੀ ਜ਼ਮੀਨ ਨੂੰ ਲੈ ਕੇ ਹੋਇਆ ਵਿਵਾਦ। ਐਮਪੀ ਹੰਸਰਾਜ ਹੰਸ ਉੱਤੇ ਲੱਗੇ ਗੰਭੀਰ ਆਰੋਪ। ਦਰਅਸਲ ਮਾਮਲਾ ਜਲੰਧਰ ਜ਼ਿਲ੍ਹੇ ਦੇ ਹਲਕਾ ਨਕੋਦਰ ਵਿਖੇ ਦਰਬਾਰ ਅਲਮਸਤ ਬਾਪੂ ਲਾਲ ਬਾਦਸ਼ਾਹ ਦੀ ਜ਼ਮੀਨ ਅਤੇ ਉਹਨਾਂ ਦੀ ਦਰਗਾਹ ਉੱਤੇ ਹੋ ਰਹੇ ਘਪਲੇ ਨੂੰ ਲੈ ਕੇ ਹੈ। ਜਲੰਧਰ ਦੇ ਪ੍ਰੈਸ ਕਲੱਬ ਵਿੱਚ ਅਲਮਸਤ ਬਾਪੂ ਲਾਲ ਬਾਦਸ਼ਾਹ ਦੀ ਥਾਂ ਤੇ ਲੰਬੇ ਸਮੇਂ ਤੋਂ ਸੇਵਾ ਕਰਦੇ ਹੋਏ ਲੋਕਾਂ ਨੇ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਨੇ ਐਮਪੀ ਹੰਸਰਾਜ ਹੰਸ ਅਤੇ ਉਹਨਾਂ ਦੁਆਰਾ ਨਵੀਂ ਬਣਾ ਕੇ ਚਲਾਈ ਜਾ ਰਹੀ ਕਮੇਟੀ ਦੇ ਖਿਲਾਫ ਗੰਭੀਰ ਇਲਜ਼ਾਮ ਲਗਾਏ। ਉਹਨਾਂ ਦੱਸਿਆ ਕਿ ਕਿਵੇਂ ਐਮਪੀ ਹੰਸਰਾਜ ਹੰਸ ਅਤੇ ਉਹਨਾਂ ਵੱਲੋਂ ਬਣਾਈ ਗਈ ਕਮੇਟੀ ਅਲਮਸਤ ਬਾਪੂ ਲਾਲ ਬਾਦਸ਼ਾਹ ਦੀ ਗੋਲਕ ਤੇ ਪੈਸੇ ਦੀ ਦੁਰਵਰਤੋਂ ਹੋ ਰਹੀ ਹੈ ਅਤੇ ਆਪਣੀ ਐਸ਼ ਪ੍ਰਸਤੀ ਲਈ ਉਸ ਪੈਸੇ ਦੀ ਖਰਾਬੀ ਕੀਤੀ ਜਾ ਰਹੀ ਹੈ। ਉੱਥੇ ਹੀ ਉਹਨਾਂ ਕਿਹਾ ਕਿ ਜਿੰਨਾ ਵੀ ਦਰਗਾਹ ਤੇ ਚੜ੍ਹਿਆ ਇਹ ਪੈਸਾ ਹੈ, ਇਹ ਆਮ ਲੋਕਾਂ ਦੀ ਸੇਵਾ ਵਿੱਚ ਲੱਗਣਾ ਚਾਹੀਦਾ ਹੈ, ਨਾ ਕਿ ਇਹਨਾਂ ਵੱਡੇ ਲੋਕਾਂ ਉੱਤੇ। ਉਹਨਾਂ ਇਹ ਵੀ ਕਿਹਾ ਕਿ ਹੰਸਰਾਜ ਹੰਸ ਅਤੇ ਉਹਨਾਂ ਦੀ ਬਣਾਈ ਗਈ ਕਮੇਟੀ ਦੀ ਇਹ ਮਿਲੀ ਜੁਲੀ ਸਾਜ਼ਿਸ਼ ਹੈ।
ਅਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਮੇਰਾ ਨਾਂ ਕੁੰਦਨ ਸਾਈ ਆ ਜੀ।
ਨਾਮ ਦੱਸ ਦਈਏ ਪਹਿਲਾਂ।
ਵੀਹ ਸਾਲ ਤੋਂ ਮੈਂ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਤੇ ਸੇਵਾਦਾਰ ਰਿਹਾ। ਉਹਦੇ ਵਿੱਚ ਮੈਂ ਆਪ ਦਾ ਇੱਕ ਵੱਖਰੇ ਦਰਬਾਰ ਤੇ ਸੇਵਾ ਕਰਨਾ, ਉਹ ਵੀ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਸੀ। ਮੇਰੇ ਕੋਲ ਮਹੱਲਾ ਸਮੂਹ ਰਿਸ਼ੀ ਨਗਰ ਵਾਸੀ, ਜਿੰਨੇ ਵੀ ਸਮੂਹ ਰਿਸ਼ੀ ਨਗਰ ਮਹੱਲੇ ਵਾਸੀਆਂ ਨੇ, ਇਹਨਾਂ ਨੇ ਮੇਰੇ ਕੋਲ ਆਏ। ਇਹਨਾਂ ਨੇ ਮੈਨੂੰ ਦੱਸਿਆ ਵੀ ਮ- ਜੋ ਵੀ ਨਾ ਮੁਹੱਲਾ ਰਿਸ਼ੀ ਇੱਥੇ ਬਾਪੂ ਲਾਲ ਬਾਦਸ਼ਾਹ ਡੇਰੇ ਬਹੁਤ ਜ਼ਿਆਦਾ ਘਪਲੇ ਹੋ ਰਹੇ ਆ, ਯਾਨੀ ਕਿ ਬਾਬਾ ਜੀ ਦੇ ਗੱਲੇ ਚੋਂ ਕਿਸੇ ਨੂੰ ਸੋਨਾ ਪਾਈ ਜਾ ਰਹੇ ਆ, ਸਬਜ਼ੀਆਂ ਵਿੱਚੋਂ।
ਕਿਸ ਤਰ੍ਹਾਂ ਦੇ?
ਆਪ ਹੀ ਪ੍ਰਧਾਨ ਆਪਣੀ ਹੀ ਦੁਕਾਨ ਦੀ ਸਬਜ਼ੀ ਦੁਕਾਨ ਆ, ਆਪ ਹੀ ਸਬਜ਼ੀ ਭੇਜਣ ਵਾਲਾ, ਆਪ ਹੀ ਸਾਈਨ ਕਰਨ ਵਾਲਾ, ਆਪ ਹੀ ਬਿੱਲ।
ਆਪ ਹੀ ਬਿੱਲ,
ਠੀਕ ਆ ਜੀ। ਔਰ ਔਰ ਇੱਕ ਨਹੀਂ, ਸਬਜ਼ੀ ਵੀ ਚਾਰ ਗੁਣਾ ਜ਼ਿਆਦਾ ਯਾਨੀ ਕਿ ਪੈਸੇ ਲਾਏ ਜਾ ਰਹੇ ਆ।
ਮਤਲਬ ਸਬਜ਼ੀ ਦਾ ਹੀ ਹੈ ਕਿ
ਸਾਰੇ ਜੀ, ਸਾਰੇ ਆਲ ਓਵਰ।
ਬਹੁਤ ਹਰ ਚੀਜ਼ ਚੋਂ ਕਮਿਸ਼ਨ।
ਦੇਖੋ, ਮੈਂ ਖੁਦ ਆਪ ਪੰਦਰਾਂ ਸਾਲ ਉੱਥੇ ਗਜਾ ਕੀਤੀ ਆ। ਜਦੋਂ ਮੇਲਾ ਆਉਂਦਾ ਵਾ, ਅਸੀਂ ਉੱਥੇ ਗਜਾ ਕਰਦੇ ਹੁੰਦੇ ਸੀਗੇ। ਪੂਰੇ ਪੰਜਾਬ ਚੋਂ ਪੱਕੇ ਲੱਗੇ ਹੋਏ, ਕਿਸੇ ਨੇ ਆਟਾ ਦੇਣਾ, ਕਿਸੇ ਨੇ ਕੁਛ ਦੇਣਾ, ਕਿਸੇ ਨੇ ਕੁਛ ਦੇਣਾ। ਉਹ ਸਾਡੇ ਕੋਲ ਅੱਠ ਨੌ ਮਹੀਨੇ ਰਾਸ਼ਨ ਚੱਲਦਾ ਸੀ। ਇਹਨਾਂ ਨੇ ਸਾਰਿਆਂ ਦਾ ਬੰਦ ਕਰਕੇ ਕਹਿੰਦੇ ਅਸੀਂ ਨਹੀਂ ਗਜਾ ਕਰਨੀ ਕਿਸੇ ਕੋਲ, ਅਸੀਂ ਰਾਸ਼ਨ ਨਹੀਂ ਲੈਣਾ। ਪੇਡ ਰਾਸ਼ਨ ਲਿਆਉਣ ਲੱਗ ਪਏ। ਪੇਡ ਹਰੇਕ ਚੀਜ਼ ਆਉਂਦੀ ਸੀ, ਜਿਹਦੇ ਚੋਂ ਕਮਿਸ਼ਨ ਇਹ ਇਹ ਵੰਡਦੇ ਹੁੰਦੇ ਸੀ ਆਪਸ 'ਚ।
ਕੌਣ ਵੰਡਦੇ ਸੀ?
ਇਹੀ ਕਮੇਟੀ ਮੈਂਬਰ ਪਵਨ ਗੇਲਾ, ਜਿਹੜੇ ਵੀ ਇਹਨਾਂ ਦੇ ਨਾਲ ਦੇ ਸਾਥੀ ਆ, ਜਿੰਨੇ ਵੀ ਜਿੰਨੇ ਕਮੇਟੀ ਮੈਂਬਰ ਆ, ਤੁਹਾਨੂੰ ਸਾਰੀ ਲਿਸਟ ਦੇ ਦੇਵਾਂਗੇ ਕਮੇਟੀ ਮੈਂਬਰਾਂ ਦੀ।
ਕੌਣ ਕੌਣ ਆ? ਕਿੰਨੇ ਕੁ ਮੈਂਬਰ ਹੈਗੇ?
ਚੇਅਰਮੈਨ ਹੈ ਜੀ ਹੰਸਰਾਜ ਹੰਸ ਜੀ ਆ।
ਦਸ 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 ਗਿਆਰ੍ਹਵਾਂ ਚੇਅਰਮੈਨ।
ਬਿਲਕੁਲ ਜਾਂਦੀ ਹੋਊਗੀ ਜੀ, ਇਹ ਤਾਂ ਉਹਨਾਂ ਨੂੰ ਪੁੱਛਣਾ ਪੈਣਾ ਹੁਣ ਜੀ। ਮੈਂ ਕਿਹਾ ਜੀ, ਬੀਬੀ ਇੰਦਰਜੀਤ ਕੌਰ ਮਾਨ ਜੀ ਨੇ ਦਰਬਾਰ ਤੇ ਇੱਕ ਮੱਥਾ ਟੇਕਣ ਪਹਿਲਾਂ ਆਉਂਦੇ ਹੁੰਦੇ ਸੀ, ਬਾਅਦ ਵਿੱਚ ਉਹਨਾਂ ਦਾ ਇੰਟਰਫੇਰੈਂਸ ਇੰਨਾ ਵੱਧ ਗਿਆ, ਜਿਹੜੇ ਉੱਥੇ ਸਾਡੇ ਦੁਕਾਨਾਂ ਵਾਲੇ ਆ, ਗਰੀਬ ਤਬਕਾ ਬੈਠਾ, ਉਹਨਾਂ ਨੂੰ ਆ ਕੇ ਧਮਕੀਆਂ ਦੇਣ ਲੱਗ ਪਏ, ਵਿੱਚ ਦੀ ਕੰਧ ਕਰ ਦੇਵਾਂ, ਤੁਹਾਡੇ ਤੇ ਪਰਚੇ ਪਾ ਦੇਵਾਂਗੇ, ਝੂਠੇ ਪਰਚੇ ਪਾ ਦੇਵਾਂਗੇ, ਤੁਹਾਡੇ ਤੇ ਇੱਦਾਂ ਕਰ ਦੇਵਾਂ। ਹੁਣ ਜਿੱਦਣ ਇਹਨਾਂ ਨੇ ਬਰਸੀ ਦੀ ਪ੍ਰੈਸ ਕਾਨਫਰੰਸ ਕੀਤੀ ਆ, ਉੱਥੇ ਮੇਰੇ ਘਰ ਦੇ ਬਾਹਰ ਭਾਜੀ ਪੁਲਿਸ ਦੀ ਬੱਸ ਲਾਉਣ ਦਾ ਕੀ ਮਤਲਬ ਸੀ ਗਲੀ ਦੇ ਬਾਹਰ, ਜਿਹਨਾਂ ਵਿੱਚ ਡੰਡੇ, ਬੰਦੂਕਾਂ, ਛਤਰੇ, ਕੀ ਕੁਛ ਇਹਨਾਂ ਦੇ ਜਿੱਦਾਂ ਹੁੰਦੀ ਆ ਨਾ।
ਕੀ ਲੱਗਦਾ ਹੈ ਕਿ ਡੇਰੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼?
ਡੇਰੇ ਤੇ ਕਬਜ਼ਾ ਤਾਂ ਦੇਖੋ ਆਲਰੇਡੀ ਕੁਛ ਵੀ ਕਹਿ ਸਕਦੇ ਆਪਾਂ ਉਸ ਚੀਜ਼ ਨੂੰ, ਪਰ ਉਹ ਤਾਂ ਇਸ ਟਾਈਮ ਪਾਵਰ 'ਚ ਆ।
ਤੁਸੀਂ ਦੱਸਣਾ ਹੈ।
ਦੇਖੋ, ਉਹ ਪਾਵਰ 'ਚ ਆ, ਪਾਵਰ 'ਚ ਆ। ਮੈਂ ਤਾਂ ਇੱਕ ਛੋਟਾ ਜਿਹਾ ਫਕੀਰ ਆ ਜੀ, ਠੀਕ ਆ, ਬਾਪੂ ਲਾਲ ਬਾਦਸ਼ਾਹ ਨੂੰ ਮੰਨਣ ਵਾਲਾ। ਮੈਂ ਪਹਿਲੋਂ ਵੀ ਸੇਵਾ 'ਚ ਸੀ, ਹੁਣ ਵੀ ਸੇਵਾ 'ਚ ਆ, ਮੈਂ ਗਾਂਹ ਵੀ ਸੇਵਾ 'ਚ ਹੀ ਰਹਿਣਾ। ਮੇਰੇ ਉੱਥੇ ਜਾਣ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਡਰ ਆ ਵੀ ਕਿਤੇ ਲੋਕ ਇਹਨੂੰ ਨਾ ਜ਼ਿਆਦਾ ਪਸੰਦ ਕਰਦੇ ਹੋਣ ਜਾਂ ਇਹਨੂੰ ਉੱਥੇ ਇਹ ਦਰਬਾਰ ਤੇ ਕੋਈ ਆਪਣੇ ਆਪ ਨੂੰ ਨਾ ਸ਼ੋਅ ਕਰ ਦੇਵੇ। ਜੇ ਮੈਨੂੰ ਉਹਨੇ ਲੈ ਕੇ ਜਾਣਾ ਤਾਂ ਕੋਈ ਰੋਕ ਨਹੀਂ ਸਕਦਾ, ਠੀਕ ਆ ਜੀ, ਇਹ ਉਸ ਮਾਲਕ ਦੀ ਮਰਜ਼ੀ ਆ।
ਬੀਬੀ ਦੇ ਖਿਲਾਫ ਕੋਈ ਐਵੀਡੈਂਸ ਹੈ ਤੁਹਾਡੇ ਕੋਲ?
ਨਹੀਂ, ਸਾਡੇ ਕੋਲ ਕੋਈ ਐਵੀਡੈਂਸ ਨਹੀਂ ਹੈਗਾ ਜੀ।
ਨਹੀਂ, ਤੁਸੀਂ ਨਾਮ ਇੱਕ ਕੰਪਲੇਂਟ 'ਚ ਲਿਖਾਇਆ, ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਕਿਸ ਬਿਹਾਫ ਤੇ ਤੁਸੀਂ ਕੰਪਲੇਂਟ?
ਐਵੀਡੈਂਸ ਕਮ ਨਹੀਂ, ਅਸੀਂ ਤੇ ਇਸ ਬਿਹਾਫ ਤੇ ਦਿੱਤੀ, ਪਰ ਉਹਨਾਂ ਦਾ ਇੰਟਰਫੇਰੈਂਸ ਬਹੁਤ ਆ, ਡੇਰੇ 'ਚ ਇੰਟਰਫੇਰੈਂਸ ਬਹੁਤ ਆ। ਹੁਣ ਜਿੱਦਣ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਪਹਿਲੋਂ ਬਰਸੀ ਦੀ ਮੀਟਿੰਗ ਅਸੀਂ ਕੀਤੀ ਆ, ਸਾਡੇ ਇਹਨਾਂ ਨੇ ਕੀਤੀ, ਹਰਮਿੱਤਰ ਸੋਧੀ ਜੀ ਨੇ, ਪੁਰਸ਼ੋਤਮ ਲਾਲ ਬਿੱਟੂ ਜੀ ਨੇ। ਬਾਅਦ ਵਿੱਚ ਹੰਸਰਾਜ ਨੂੰ ਇਹਨਾਂ ਨੇ ਕੌਨਫੀਡੈਂਸ ਪਹਿਲੋਂ ਲੈ ਕੇ ਮੀਟਿੰਗ ਕੀਤੀ, ਬਾਅਦ ਵਿੱਚ ਉੱਥੇ ਆਮ ਆਦਮੀ ਪਾਰਟੀ ਦੇ ਸਾਰੇ ਨੁਮਾਇੰਦੇ, ਉਹਨਾਂ ਦੀ ਪਾਰਟੀ ਦੇ ਬੰਦੇ ਆ ਜਾਂਦੇ ਆ। ਉਹ ਹਾਂਜੀ,
ਸਾਂਸਦ ਦਾ ਕੀ ਕਹਿਣਾ? ਤੁਹਾਡੇ ਚੇਅਰਮੈਨ ਸਾਹਿਬ ਦਾ ਕੀ ਕਹਿਣਾ?
ਕੁਛ ਨਹੀਂ ਜੀ, ਉਹ ਤਾਂ ਹੁਣ ਤੁਸੀਂ ਬਾਅਦ ਵਿੱਚ ਕਹੋਗੇ, ਉਹ ਤਾਂ ਉਹਨਾਂ ਵੱਲ ਹੀ ਆ। ਉਹਨੇ ਸਾਫ਼ ਕਹਿਤਾ, ਕਹਿੰਦੇ ਜੀ ਇੱਥੇ ਕੋਈ ਘਪਲਾ ਨਹੀਂ ਹੋਇਆ, ਇੱਥੇ ਉਹ
ਇੱਕ ਇੱਕ ਦੀ ਬਿਲਡਿੰਗ ਉਹਨਾਂ ਦੇ ਵੱਲੋਂ ਬਣਾ, ਕਾਹਦੀ ਬਿਲਡਿੰਗ ਬਣਾ ਰਹੇ?
ਬਿਲਡਿੰਗ ਉਹਨਾਂ ਵੱਲੋਂ ਬਣਾਈ ਆ ਤੁਹਾਨੂੰ ਉਹਨਾਂ ਨੇ।
ਹੋਟਲ ਬਣਾ ਰਹੇ?
ਨਹੀਂ ਨਹੀਂ, ਉਹਨਾਂ ਨੇ ਬਿਲਡਿੰਗ ਆਪ ਆਪਣੇ ਰਹਿਣ ਲਈ ਬਣਾਈ ਆ, ਮਹਿਲ, ਉਹ 'ਚ ਲਗਜ਼ਰੀ ਬੈੱਡ ਲੱਗੇ ਆ, ਤੁਹਾਨੂੰ ਵੀਡੀਓ ਦਿਖਾਉਂਦੇ ਆ। ਉਹਨੇ ਹੋਟਲ ਟਾਈਪ ਇੱਕ ਵੀਡੀਓ ਬਣਾਈ ਆ, ਠੀਕ ਆ ਜੀ। ਜਦ ਕਿ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਦਾ ਬਹੁਤ ਕੁਛ ਅਜੇ ਉਸਾਰੀ ਹੋਣ ਵਾਲੀ ਆ, ਉੱਥੇ ਸੰਗਤ ਦੇ ਬਹਿਣ ਨੂੰ ਤਾਂ ਹੈ ਹੀ ਨਹੀਂ ਕੋਈ ਹਾਲ, ਸੰਗਤ ਦੇ ਬਹਿਣ ਨੂੰ ਹੋਵੇ ਕੋਈ ਲੰਗਰ ਘਰ, ਸ਼ੈੱਡ ਕੱਲੀ ਬਣੀ ਆ ਉੱਥੇ, ਸਿਰਫ ਚਾਹ ਦਾ ਆ ਜਾਂ ਰੋਟੀ ਲੰਗਰ ਪਾਣੀ, ਵੱਡੀ ਸ਼ੈੱਡ ਆ।
ਠੀਕ ਹੈ, ਹੁਣ ਤੁਸੀਂ ਪੁਲਿਸ ਅਫਸਰਾਂ ਨੂੰ ਮਿਲ ਕੇ ਆਏ, ਕੰਪਲੇਂਟ ਦੇ ਕੇ ਆਏ, ਪੁਲਿਸ ਅਫਸਰਾਂ ਦਾ ਕੀ ਕਹਿਣਾ ਇਹ ਦੱਸ।
ਮਿਲ ਨਹੀਂ, ਉਹ ਤਾਂ ਕਹਿੰਦੇ ਕਹਿੰਦੇ ਜੀ ਜੋ ਵੀ ਹੋਊਗਾ ਅਸੀਂ ਤੁਹਾਡੇ ਨਾਲ ਆ, ਕੋਈ ਨਹੀਂ। ਅਸੀਂ ਤਾਂ ਸਿਰਫ ਇੱਕ ਇਸ ਕਰ ਰਹੇ, ਅਸੀਂ ਡਰ ਦੇ ਮਾਹੌਲ 'ਚ ਆ, ਕੱਲ ਨੂੰ ਸਾਡੇ ਤੇ ਕੋਈ ਨਾ ਕੋਈ ਝੂਠਾ ਪਰਚੇ, ਗਲਤ ਪਰਚੇ, ਜਾਂ ਸਾਡੇ ਜਿੰਨੇ ਵੀ ਨਾਲ ਸਾਡੇ ਚੱਲੇ ਆ ਰਹੇ ਬੱਚਿਆਂ ਦੇ, ਜਾਂ ਸਾਡੇ ਭਰਾ ਜਿੰਨੇ ਵੀ ਸਾਡੇ ਚੱਲੇ ਦੁਕਾਨਦਾਰ ਆ ਜਾਂ ਹੋਰ ਆ, ਉਹਨਾਂ ਦੇ ਕੋਈ ਝੂਠਾ ਪਰਚਾ ਨਾ ਪਵੇ।
Bureau report, Chandigarh Khabarnama.